ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਵੈਰੋਕੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਇੱਕ ਘਰ ਉੱਤੇ ਕੀਤੀ ਫਾਇਰਿੰਗ। ਨਾਮ ਹਰਸਿੰਦਰ ਸਿੰਘ ਵੈਰੋਕੇ। ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ। ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਹਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ। ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਹੈ ਕਿ 아이 ਤੋਂ 1.5 ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰੋਕੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੁਹਾਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ 'ਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਚਾਹੀ ਠੀਕ ਹੈ ਹਾਂਜੀ ਕੀ ਪੁੱਛੀ ਜਾ ਰਹੇ ਤੁਸੀਂ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਛ ਲੱਖਾਂ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਿਹਾ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅੰਸਰਾਂ ਦੇ ਖਿਲਾਫ ਕਾਰਵਾਈ ਕਰੇ ਪੁਲਿਸ ਨਾਲ ਸਬੂਤ ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ ਫਿਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਲੱਗੇ ਗਨਮੈਨ ਤੇ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈਨੇ ਆ ਵਾ ਮੈਂ ਕਿਹਾ ਕਾਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ ਮੈਂ ਕਿਹਾ ਯਾਰ ਰਾਤ ਜਾਗਦੇ ਰਹਿਦਾ ਤੇ ਮੇਰੇ ਨਾਲ ਕੇ ਐਸ ਐਚਓ ਸਾਹਿਬ ਹੀ ਐਸ ਐਚਓ ਸਾਹਿਬ ਨੇ ਗੱਲ ਕੀਤੀ ਆ ਗਾੜੀ ਨੂੰ ਬਾਹਰ ਕੱਢਣ ਦੇ ਆਗੇ ਐਸ ਐਚਓ ਸਾਹਿਬ ਨੂੰ ਪਤਾ ਹੈ ਹਰਸ਼ੀਮਨ ਤੋਂ ਮੁੰਡਾ ਆਪਣੇ ਤੋਂ ਦਾ ਫੈਰਕੀ ਦਾ ਇਹਦਾ ਚਾਰ ਕੋਈ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਗੋਲੀਆਂ ਮਾਰਦੀਆਂ ਜੋ ਉਹਨਾਂ ਦੇ ਸਾਥੇ ਵਿਅਕਤੀ ਜਿਹੜੇ ਮੋਰਸਾਂ ਤੇ ਆਏ ਤੇ ਮੈਂ ਉਸ ਵੇਲੇ ਉੱਥੇ ਖੱਚਾ ਸੀ ਮੇਰੇ ਨੂੰ ਬਿਆ ਇਨੇ ਨੂੰ WhatsApp ਕਾਲ ਵੀ ਆਈ ਆ ਇਹਦਰ ਤੋਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਫੌਰ ਮਦਦ ਕਰਤੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ ਇਹਨੂੰ ਇਹਨਾਂ ਧਮਕੀਆਂ ਦਿੱਤੀਆਂ ਲੜਾ ਮੜਾਂ ਦੀ ਗੱਡੀਆਂ ਨੂੰ ਤੇ ਬਾਅਦ ਵਿੱਚ ਇਹ ਮਗਰੋਂ ਦਾਦ ਕਰ ਲਿਆ ਤੇ ਦੋਸਿਆਂ ਨੂੰ ਕੇਸ ਕਰਦੀ ਕੋਸ ਵਾਸਤੇ ਹੀ ਮਾਲਾ ਇਹਨਾਂ ਦਾ ਹੈ ਇਹ ਛੇ ਰੋਂ ਦਾ ਫਾਇਦਾ ਹੋਇਆ ਉਹ ਛੇ ਫੌਂਟ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੇ ਆਪਾਂ ਗੱਲ ਵਿੱਚ ਦਿੱਤਾ ਹੋਇਆ ਅਜੀਤ ਕੰਦਰ ਨਾਲ ਸਿੰਘ ਉਹਨੇ ਵੀ ਦੋ ਰੋਜ਼ ਫਾਇਰ ਕੀਤੀ ਆ ਤੇ ਪਰ ਇਹ ਭੱਜ ਗਿਆ ਤੇ ਖੋਲੀ ਚਲੋਣ ਦਾ ਕਾਰਨ ਕੀ ਚਾ? ਕਰੋਦੀ ਮਮਤਾ ਜੀ 50 ਲੱਖ ਰੁਪਈਆ ਦਾ ਕੰਪਨਸਟੇਸ਼ਨ ਦਿੱਤਾ ਜਾਂ ਹਾਂਜੀ ਕਿੰਨੇ ਕਰ ਦਿੱਤੇ ਇੱਕ ਗੱਲ ਮੰਨਤਾ ਜੀ ਜਿਹੜੀ ਫਟਾ ਟੌਲ ਜਿਹਨੇ ਭਾਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਕਰ ਦਿੱਤੇ ਉਹ ਤਕਰੀਬਨ ਦੋ ਮਹੀਨੇ ਹੋ ਗਏ ਆ ਕਿੰਨੇ ਜਣੇ ਸੀ ਕਿੰਨੇ ਜਿਹੜੇ ਫਿਰਿਆ ਦੋ ਜਣੇ ਦੋ ਜਣੇ ਮੋੜ ਸਾਡੇ ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਫੋਨ ਤੇ ਗੱਲ ਹੋਈ ਆ ਹਾਂ ਜੀ ਹਾਂ ਨਹੀਂ ਕਰ ਹਾਂ ਕੁਝ ਕੀ ਕੀ ਕਰ ਰਹੇ ਤੁਹਾਡੇ ਅਸੀਂ ਤੇਸ ਕਰ ਰਹੇ ਇਹਨਾਂ ਨੂੰ ਲਾਤੀ ਟੀਮ ਆਪਣੀ